ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਸਾਢੇ ਅੱਠ ਫੁੱਟ ਤੇ ਛੱਬੀ ਇੰਚੀ ਕਰਾਹ ਬਾਰੇ। ਸੋ ਬਾਈ ਆਪਣੇ ਕੋਲ ਪਹੁੰਚੇ ਸੀਗੇ ਹਫ਼ਤਾ ਕੁ ਪਹਿਲਾਂ। ਸੋ ਬਾਈਆਂ ਨੇ ਸਾਈ ਦੇ ਕੇ ਆਪਦਾ ਸਪੈਸ਼ਲ ਡਿਮਾਂਡ ਤੇ ਕਰਾਹ ਬਣਾਇਆ ਸਾਈ ਤੇ। ਕਈ ਵੀਰ ਆਉਂਦੇ ਆ ਵੀ ਆਪਣੇ ਕੋਲੇ ਕਰਾਹ ਬਣੇ ਵੀ ਪਏ ਹੁੰਦੇ ਆ, ਉਹ ਕਰਾਹ ਵੀ ਬੰਦੇ ਬਾਈ ਆਪਾਂ ਤੋਂ ਲੈ ਜਾਂਦੇ ਆ। ਕਿਉਂ ਆਪਣਾ ਇਹ ਕੰਮ ਆਗਾ ਵੀ ਆਪਾਂ ਜਿਹੜੀ ਚੀਜ਼ ਸਾਈ ਤੇ ਬਣਾਉਣੀ ਆ, ਉਹੀ ਆਪਾਂ ਬਿਨਾਂ ਸਾਈ ਤੋਂ ਵੀ ਬਣਾ ਕੇ ਰੱਖਦੇ ਹਾਂ ਕਰਾਹੇ। ਆਪਣੇ ਕੋਲ ਅਵੇਲੇਬਲ ਵੀ ਪਏ ਹੁੰਦੇ ਆ ਕਈ ਮਾਡਲ। ਸੋ ਬਾਈਆਂ ਨੇ ਉੱਦਣ ਆਪਣੇ ਕੋਲੋਂ ਡਿਮਾਂਡ ਤੇ ਕਰਾਹ ਬਣਾਇਆ। ਬਾਈ ਕਹਿੰਦੇ ਆਪਾਂ ਨੂੰ ਇਹੋ ਜਿਹਾ ਕਰਾਹ ਬਣਾਉਣਾ। ਆਪਾਂ ਸੋ ਆਖਿਆ ਵੀ ਬਾਈ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਕਰਾਹ ਆਪਾਂ ਤੁਹਾਨੂੰ ਬਣਾ ਕੇ ਦੇ ਦਿਆਂਗੇ। ਬਾਈ ਪਹੁੰਚਣਗੇ, ਰੋਜ਼ ਦੀ ਤਰ੍ਹਾਂ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ review ਵੀ ਸਾਂਝਾ ਕਰਾਂਗੇ ਬਾਈਆਂ ਦਾ। ਬਾਕੀ ਤੁਹਾਨੂੰ ਕਰਾਹ ਤੇ ਝਾਤੀ ਮਰਾਉਣੇ ਆ ਕਿਵੇਂ ਦਾ ਬਣਿਆ, ਕੋਈ ਡਿਫਰੈਂਟ ਜਿਹੀ ਚੀਜ਼ ਲਾਈ ਉਹ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਰੰਗ ਪੇਂਟ ਕਰਕੇ ਕਰਾਹ ਰੈਡੀ ਕੀਤਾ ਪਿਆ ਹੈਗਾ। ਬਾਈ ਆਉਣਗੇ ਆਪਣੇ ਕੋਲੇ। ਤੇ ਜਿਹੜਾ ਵੀ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਜੋ ਕਰਦੇ ਹਾਂ ਗੱਲਬਾਤ ਕਰਾਹ ਬਾਰੇ, ਨਾਲੇ ਬਾਈਆਂ ਨਾਲ ਵੀ ਕਰਾਂਗੇ ਗੱਲਬਾਤ। ਬਾਈ ਪਹੁੰਚਣ ਵਾਲੇ ਆਪਣੇ ਕੋਲੇ, ਆਜੋ। ਹਾਂਜੀ, ਤੁਸੀਂ ਦੇਖ ਸਕਦੇ ਹੋ ਪ੍ਰੋਪਰ ਕਰਾਹ ਦੀ ਸਫਾਈ। ਡਬਲ ਬੀਮ ਵਾਲਾ ਸਪੋਰਟਾਂ ਲਵਾ ਕੇ ਬਾਈਆਂ ਨੇ ਸਪੈਸ਼ਲ ਆਪਾਂ ਤੋਂ ਕਰਾਹ ਬਣਵਾਇਆ ਸੀ। ਸੋ ਬਾਈਆਂ ਨੇ ਹੁੱਕ ਵੀ ਸਪੈਸ਼ਲ ਲਵਾਈ ਸੀ ਆਪਾਂ ਤੋਂ ਮੋਟੀ। ਬਾਕੀ ਆਪਣਾ ਇੰਸਟਾਗ੍ਰਾਮ ਪੇਜ ਆ, ਫੋਲੋ ਕਰ ਲਿਓ ਜਰੂਰ ਜਾ ਕੇ। ਘੋੜੀ ਕਾੜੀ ਮੋਟੀ ਪਾਈ ਹੋਈ ਹੈ ਪੂਰੀ ਵਧੀਆ ਤੇ ਕਰਾਹ ਪੂਰਾ ਵਧੀਆ ਬਣਾਇਆ ਹੋਇਆ, ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਸਾਈਜ਼ ਆ ਸਾਢੇ ਅੱਠ ਫੁੱਟ ਤੇ ਛੱਬੀ ਇੰਚੀ ਉਚਾਈ ਆ, ਸਾਢੇ ਅੱਠ ਫੁੱਟ ਲੰਬਾਈ ਆ। ਬਾਕੀ ਇੱਕ ਵਾਰੀ ਦੁਬਾਰਾ ਤੁਹਾਨੂੰ ਝਾਤੀ ਮਰਵਾ ਦਿੰਦੇ ਸਾਰੇ ਕਰਾਹ ਦੇ ਉੱਤੇ। ਬਹੁਤ ਰੇਅਰ ਚੀਜ਼ ਬਣਦੀ ਹੈ ਇਹ, ਸ਼ੌਂਕ ਵਾਲਾ ਬੰਦਾ ਹੀ ਲੈਂਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਆਪਣੇ ਕੋਲ ਪਹੁੰਚੇ ਸੀ ਰਾਜਖਾਨੇ ਤੋਂ। ਬਾਈਆਂ ਨੇ ਆਪਣੇ ਕੋਲੋਂ ਸਾਢੇ ਅੱਠ ਫੁੱਟ ਤੇ ਛੱਬੀ ਇੰਚੀ ਕਰਾਹ ਪਰਚੇਜ਼ ਕੀਤਾਗਾ। ਸੋ ਬਾਈਆਂ ਨੂੰ ਪੁੱਛਦੇ ਆ ਕਿਵੇਂ ਲੱਗਿਆ ਕਰਾਹ। ਹਾਂਜੀ ਬਾਈ।
ਬਾਈ ਜੀ, ਦੋ ਰਾਏ ਹੈ ਨਹੀਂ, ਵਧੀਆ ਕਰਾਹ ਗਾ। ਕੋਟਸਮੀਰ ਤੇ ਪਹਿਲਾਂ ਵੀ ਮਸ਼ਹੂਰ ਹੀ ਆ ਕਰਾਹ ਤਾਂ। ਪਹਿਲਾਂ ਬਾਈ ਬਜ਼ੁਰਗਾਂ ਨੇ ਲੈਤਾ ਸੀ ਕਰਾਹ ਆਪਣੇ।
ਹਾਂਜੀ।
ਉਹ ਚਾਰ ਛੇ ਸੱਤ ਸਾਲ, ਅੱਠ ਦਸ ਸਾਲ ਚਲਾਉਣ ਤੋਂ ਬਾਅਦ ਸਾਡੇ ਕੋਲ ਵਾਹਣ ਪਹਿਲਾਂ ਉੱਚਾ ਨੀਵੀਂ ਸੀ, ਉਹ ਕਰਾਉਣ ਤੋਂ ਬਾਅਦ ਅਸੀਂ ਕਟਾ ਕੇ ਬਾਈਆਂ ਤੋਂ ਕਸ਼ਮੀਰ ਦਾ ਦੂਜੀ ਵਾਰ ਫੇਰ ਕਰਾਹ ਲੈਤਾ ਗਾ। ਬਹੁਤ ਵਧੀਆ ਕਰਾਹ ਬਾਈ ਜੀ। ਬਾਈ ਜੀ ਸੁਭਾਅ ਦੇ ਵੀ ਬਹੁਤ ਵਧੀਆ ਨੇ। ਤੇ ਬਾਈ ਜੀ, ਤੁਸੀਂ ਕਰਾਹ ਲੈਣਾ ਤਾਂ ਕੋਟਸਮੀਰ ਦਾ ਲਿਓ, ਵਰਤ ਕੇ ਦੇਖੋ ਬਾਈ ਜੀ, ਵਰਤ ਕੇ ਜ਼ਰੂਰ ਦੇਖੋ ਕਰਾਹ, ਬਹੁਤ ਵਧੀਆ ਕਰਾਹ ਗਾ ਤੇ ਬਹੁਤ ਜ਼ਿਆਦਾ।
ਸੋ ਬਾਈਆਂ ਦਾ review ਲੈ ਲਿਆ ਜੀ ਆਪਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਆਪਣਾ YouTube ਦਾ ਚੈਨਲ ਆ, ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਤੇ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜਿਹੜੇ ਵੀਰ ਨੇ ਕਰਾਹ ਲੈਣਾ ਗਾ ਤਾਂ ਆਪਾਂ ਨੂੰ ਕੰਟੈਕਟ ਕਰ ਸਕਦਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।